ਸਰਹੱਦੀ ਏਰੀਆ ਗੱਟੀ ਰਾਜੋ ਕੀ ਦੇ ਨਾਲ ਲੱਗਦੇ 25 ਪਿੰਡਾਂ ਨੂੰ ਮਿਲਣ ਵਾਸਤੇ ਸੀਐਮ ਭਗਵੰਤ ਮਾਨ ਫਿਰੋਜ਼ਪੁਰ ਵਿਖੇ ਪਹੁੰਚੇ ਜਿੱਥੇ ਉਹਨਾਂ ਨੇ ਲੋਕਾਂ ਦੇ ਦੁੱਖ ਸੁਣੇ ਅਤੇ ਇਸ ਦੌਰਾਨ ਉਹਨਾਂ ਨੇ ਲੋਕਾਂ ਦੇ ਦੁੱਖ ਦਰਦ ਸੁਣੇ ਜਿਸ ਦੌਰਾਨ ਉਹਨਾਂ ਦੀ ਅੱਖਾਂ 'ਚੋਂ ਹੰਝੂ ਵੀ ਆ ਗਏ ਕਿ ਗਦੰਬਰੀਆਂ ਤੇ ਇੱਕ ਫਨ ਨਾਲ ਬੰਨਿਆ ਜਾ ਰਹਿਣਾ ਤੇ ਅਸੀਂ ਬੜੇ ਖੁਸ਼ ਹੋ ਜਾਗੇ ਸਾਨੂੰ ਭਾਵੇਂ ਕੁਝ ਨਾ ਦਿੱਤੀ ਪਿੱਛੇ ਪਿੱਛੇ ਸਿਰਫ ਸਾਡਾ ਬੰਨ੍ਹ ਹਰੇਕਿਆ ਤੇ ਲਾਇਕ ਤੇ ਆ ਬਾਜੀ ਜਾਗੇ ਤੇ ਅਸੀਂ ਬੜੀ ਵਿੱਚ ਕਰਾਂਗੇ ਹਾਂਜੀ ਅਗਲੀ ਵਾਰ ਨਹੀਂ ਆ ਉਹ ਇਤਕਰ ਜਾ ਕੇ ਸੀਆਂ ਕੱਡੀਆਂ ਜਾਣ ਅਸੀਂ ਹਰ ਵਾਰੀ ਡੁੱਬ ਜਾਂਦੇ ਆ ਨਾ ਮਾਜਬਾ ਮਿਲਦਾ ਹੈ ਨਾ ਕੁਝ ਵੀ ਨਹੀਂ ਮਿਲਦਾ ਅਸੀਂ ਬੜੇ ਲੋਕ ਗਰੀਬਾਂ ਤੇ ਸਾਰੇ ਹੀ ਬਸ ਹਾਂ ਉਹ ਕਹਿ ਥੋੜੀ ਬੜੀ ਮਿਹਰਬਾਨੀ ਤੁਹਾਡੀ ਰੋਣ ਤੇ ਰੋਣ ਫੇਚੇ ਪਿਛੇ ਜੀ ਭਾਈ ਜੀ ਆਈਡੀ ਪਿਛੇ ਪੁੱਛੋ ਪੁੱਛੋ ਯਾਰ ਆਹ ਜਿਆਦਾ ਆਈ ਇਹ ਤੇਵਾ ਤੁਸੀਂ ਜਿਹੜੀ ਸਾਡੇ ਤੁਸੀਂ ਉਹ ਐ ਕਿਹਦੇ ਵਾਸਤੇ ਹੈ ਉਹ ਵਾਸਤੇ ਅਸੀਂ ਬੜੇ ਗਰੀਬ ਆ ਬਾਬਾ ਮੜ ਜਾਈ ਤਾਂ ਸਾਡੇ ਕੋ ਕੱਖ ਨਹੀਂ ਰਹਿ ਜਾਂਦਾ ਪਾਟਰ ਪੱਟੀ ਦੇ ਸਾਰੇ ਨਾ ਕੋਈ ਕੁਝ ਨਹੀਂ ਰਹਿ ਜਾਂਦਾ ਅਸੀਂ ਨਾ ਬੜੇ ਦੁਖੀ ਆ ਸਾਡੇ ਸਰ ਕਰਜੇ ਨਹੀਂ ਉਤਰਦੇ ਛੋਟੇ ਸਰਕਾਰ ਚ ਨਹੀਂ ਆਰਾ ਕੁਛ ਠੀਕ ਨਹੀਂ ਪਾਛਾ ਕੁਦਰਤੀ ਮਾਰ ਹੈ ਅੰਦ ਚੱਲੀ ਆਪਾਂ ਅੱਜ ਉਹ ਤੋਂ ਬਾਅਦ ਤੁਸੀਂ ਮੇਰੇ ਤੇ ਛੱਡ ਇੱਕ ਬੱਸ ਉਹ ਤੋਂ ਠੀਕ ਤੱਕ ਤਾਂ ਕਿ ਬੰਦ ਬਚ ਜਾਵੇ ਨਾ ਤਾਂ ਅਸੀਂ ਸਾਰੇ ਸਰਕਾਰ ਨਹੀਂ ਜਿਸ ਤਰੀਕੇ ਦੇ ਬੁਲਾਵਾ ਤੁਸੀਂ ਆ ਜਾਣਾ ਲੈਣ ਪਹੁੰਚੇ ਹੋ ਜੀ ਕਿਉਂਕਿ ਪੰਜਾਬ ਹਰ ਵੀਰ ਲੋਕਾਂ ਨੂੰ ਬੜੀਆਂ ਤਕਲੀਫਾਂ ਆਉਂਦੀਆਂ ਵੀ ਅੱਖਾਂ 'ਚ ਪਾਣੀ ਆ ਗਿਆ ਇਹਨਾਂ ਦੀ ਗੱਲ ਸੁਣ ਕੇ ਬੜੀ ਕੀ ਕਹਿਣਾ ਜਾਊਗਾ ਤੁਸੀਂ ਨਹੀਂ ਪੰਜਾਬ ਸੰਕਟ 'ਚ ਜੀ ਉਹ ਪੰਜਾਬ ਦੇਸ਼ ਦੀ ਫੋਟ ਬੂਟਬਾਲ ਹੈ ਅਸੀਂ ਦੇਸ਼ ਨੂੰ ਅੰਨ ਦਿੰਨੇ ਆ ਜਦੋਂ ਦੇਸ਼ ਨੂੰ ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ ਪਰ ਦੇਸ਼ ਦਾ ਘੇਟ ਭਰੇ ਅੱਜ ਪੰਜਾਬ ਸੰਕਟ 'ਚ ਹੈ ਮੈਂ ਚਾਹਨਾ ਕਿ ਭਾਈ ਮੈਂ ਕਿਹਾ ਸਿਕਿਉਰਟੀ ਦਾ ਬੜਾ ਮਿਸਮੈਨੇਜਮ ਹੈ ਕਿ ਕਿਹੜੀ ਅੱਗੇ ਹੁੰਦੇ ਰਹੇ ਸੁਣਨ ਕੀ ਹੈ ਜੀ ਸੈਂਟਰ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਹੱਕ ਹੀ ਦੇ ਦਿਓ ਅਸੀਂ ਕੋਈ ਇਹ ਨਹੀਂ ਮੰਗਦੇ ਸਾਡਾ 50 ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ ਟੈਟਲ ਆਲਮੋਸਟ 8000 ਕਰੋੜ ਰੁਪਏ ਆਡੀਐਫ ਦਾ ਸੈਟਰ ਖਲੇ ਤੇ ਕਰਨੀ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ 50000 ਰੁਪਏ ਦੀ ਮੰਗ ਕਰ ਰਹੇ ਹੋ ਚਲੋ ਜੀ ਠੀਕ ਹੈ ਸਰ ਅਸੀਂ ਪੀਐਮ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ ਲੱਗਦਾ ਚਰਚਾ ਚੱਲ ਰਹੀ ਆ ਪੀਐਮ ਸਾਹਿਬ ਦਾ ਫੋਨ ਆਇਆ ਸੀ ਜੀ ਉਹ ਨਿਹਾਲ ਚੱਲ ਪੁੱਛਿਆ ਹੂੰ ਕਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ ਕਿਉਂਕਿ ਇਹ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਤੱਕ ਬਹੁਤ ਇਹ ਤਾਂ ਪਾਜਦਾ ਉਦੋਂ ਮੰਨ ਲਾਗੇ ਨਾ ਜਦੋਂ ਪਤਾ ਲੱਗੂਗਾ ਜੀ ਅਜੇ ਤਾਂ ਪਾਣੀ ਹੀ ਨਹੀਂ ਘਟ ਰਿਹਾ ਹੂੰ ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ ਮਤਦੋ ਤੋਂ ਮੰਗ ਲਾਂਗੇ ਜੀ ਪਰ ਪੀਐਮ ਸਾਹਿਬ ਦਾ ਫੋਨ ਆਇਆ ਤੇਜ ਤੇ ਪ੍ਰਧਾਨ ਮੰਤਰੀ ਨੇ ਹਾਂ ਜੀ ਅੱਜ ਜੀਮ ਦਾ ਫੋਨ ਆਇਆ ਜੀ ਪੀਐਮ ਸਾਹਿਬ ਦਾ ਫੋਨ ਆਇਆ ਅਸੀਂ ਪਾਣਵਾ ਕਿ ਉਹਨਾਂ ਨੇ ਮੈਨੂੰ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ ਮੈਂ ਕਹਿੰਦਾ ਜੀ ਨੁਕਸਾਨ ਬਹੁਤ ਜ਼ਿਆਦਾ ਸਰ ਅੱਖਾਂ 'ਚ ਹੰਝੂ ਆਇਆ ਜੀ ਤੁਹਾਡੀ ਗੱਲਬਾਤ ਸੁਣ ਕੇ ਉਹ ਹੀ ਆ ਕੀ ਨਹੀਂ ਰਿਲਾ ਜੀ ਰਿੰਗ ਇੰਤੋ ਕਰ ਲੋ ਮਾਨ ਸਾਹਿਬ ਜਿਹੜੇ ਬੰਦ ਨੇ ਉਹ ਉਹਨਾਂ ਦਾ ਕੀ ਪੱਕੇ ਕਰਾ ਹੀ ਚ ਕੀਤੇ ਜਾਣ ਕਿ ਜਿਹੜੇ ਕੀ ਜਗ੍ਹਾ ਤੇ ਜਦੋਂ ਬ੍ਰੀਚ ਹੋ ਰਹੇ ਹੈਗਾ ਨਹੀਂ ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ ਮਾਨ ਸਾਹਿਬ ਹਬੀਬ ਜੀ ਦਾ ਬੰਦ ਨਾ ਫਿਰੋਜ਼ਪੁਰ ਦਾ ਉਹ ਬਹੁਤ ਜਿਆਦਾ ਕਮਜ਼ੋਰ ਹੈ ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ ਹੋ ਰਹੇ ਨੇ ਜਿਹੜੀ ਨਾ ਕਲਕਾ ਤੋਂ ਸ਼ਿਮਲੇ ਨੂੰ ਟ੍ਰੇਨ ਜਾਂਦੀ ਹੈ ਛੋਟੀ ਟ੍ਰੇਨ ਹੈ ਉਹ ਉਹ ਅੰਗਰੇਜ਼ਾਂ ਨੇ ਬਣਾਈ ਸੀ ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ ਉਹਨਾਂ ਨੇ ਆਜੜੀਆਂ ਨੂੰ ਪੁੱਛ-ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਵੀ ਜਾਂਦਾ ਹੈ ਕਿਤੇ ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬਣ ਜਿਹੜੇ ਅਗਲੀ ਟੀਕਰਾਂ ਤਾਂ ਕਿ ਅਗਲੀ ਵਾਰ ਇਹਨਾਂ ਨੂੰ ਕਰਨਾ ਚਾਹੀਦਾ ਮਾਝਾ ਰਾਜੋ ਕੇ ਗੱਟੀ ਨਵੀਂ ਰਾਜੋ ਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਬਣੇ ਸਾਰੇ ਮੈਂ ਕਹਿੰਦੀ ਸਾਡੇ ਸੰਗਰੂਰ ਚ ਮੁਖਗਰ ਚ ਛਟ ਕਗਰ ਤਾਂ ਚੜ ਗਿਆ ਕੁਦਰਤ ਮੁਰੇ ਕੀ ਕਰੀਏ ਕੁਦਰਤ ਐ ਇਤਨੀ ਕਰਦੀ ਹੈ ਮਾਨ ਸਾਹਿਬ ਸੈਂਟਰ ਗਵਰਨਮੈਂਟ ਵੱਲੋਂ ਜਿਨਾ ਪੰਜਾਬ ਦੇ ਨਾਲ ਮਤਰੀ ਇਮਾਮ ਵਰਗਾ ਸਲੂਕ ਕੀਤਾ ਜਾ ਰਿਹਾ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਮਤਰੀ ਇਮਾਮ ਉਹਨਾਂ ਨੇ ਫੋਨ ਕੀਤਾ ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਜੋ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣਾ ਨਹੀਂ ਤਾਂ ਕੋਈ ਗੱਲ ਨਹੀਂ ਪੰਜਾਬ ਆਪਣਾ ਮਾਨ ਸਾਹਿਬ ਪੀਐਮ ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਕੀ ਦੇਫਨ ਦੇ ਨਹੀਂ ਮਾਨ ਸਾਹਿਬ ਪਠਾਨ ਮਾਜਰੇ ਤੇ ਕਾਰਵਾਈ ਹੋਈ ਸੀ ਮਾਨ ਸਾਹਿਬ ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ ਇੱਥੇ ਦੇ ਜਿਹੜੇ ਲੋਕਾਂ ਨੂੰ ਮਾਪਜਾ ਨਹੀਂ ਮਿਲ ਰਿਹਾ ਜਿਨ੍ਹਾਂ ਦੇ ਪਾਣੀ ਨਹੀਂ ਮਿਲ ਰਿਹਾ ਮਾਨ ਸਾਹਿਬ ਐਮਐਲਏ ਪਠਾਨ ਮਾਜਰੇ ਤੇ ਕਾਰਵਾਈ ਹੋਈ ਸੀ ਬਿਲਕੁਲ ਮਾਨ ਸਾਹਿਬ